ਹਾਂਜੀ ਆ ਦੂ ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆलम ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਜਿਵੇਂ ਅਸੀਂ ਰੁਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ ਹੋਰ ਗਤੀਵਿਧੀਆਂ ਉੱਤੇ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ ਜਿਸ ਦੌਰਾਨ ਇਹ 17 6 ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇਰਾ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲਦੀ ਸੀ ਇਹ ਟੀਮ ਨੂੰ ਸਟਾਫ ਇਨਸਪੈਕਟਰ ਬਲਜੀਤ ਜੀ ਨੂੰ ਤੇ ਉਸ ਤੋਂ ਬਾਅਦ ਉਹ ਜ਼ਿਆਦਾ ਇੱਕ ਜ਼ੈਨਕਾਰ ਜਿਸ ਦਾ ਨੰਬਰ ਸੀਗਾ ਪੀਬੀ 193344 ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ ਜਿਨ੍ਹਾਂ ਨੂੰ ਰੰਗੇ ਹੱਥੀ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ ਉਸ ਦੀ ਲੜੀ ਵਿੱਚ ਅਗਲੀ ਤਫ਼ਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ ਉਸ ਦਾ ਨੰਬਰ ਸੀ PB930106 ਜਿਹੜੀ ਕਿ ਗਰਚਾ ਰੋਡ ਤੇ ਗੱਡੀ ਵਿੱਚ ਖੜੀ ਕੀਤੀ ਹੋਈ ਸੀ ਉਹ ਇਹਨ ਦੇ ਇਨਕ ਸ਼ਾਫ ਤੇ ਬਰਾਮਦ ਹੋਈ ਉਸੇ ਲੜੀ ਵਿੱਚ ਹੋਰ ਕਈ ਗੱਡੀਆਂ ਜਿਨ੍ਹਾਂ ਵਿੱਚੋਂ 3 ਕਰੇਟਾਕਾਰ ਦੋ ਫੋਰਚੂਨਰ ਇੱਕ ਵਰਨ ਟੋਟਲ 8 ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ ਤੇ ਇਸ ਦੀ ਲੜੀ ਵਿੱਚ ਜਿਹੜੇ ਸੀਗੇ ਇਹਨਾਂ ਦੇ 6 ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਇਹਨਾਂ ਦੀ ਇਸ ਦੇ ਵਿੱਚ ਸ਼ਾਮੂਲੀਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ ਉਹ ਸਾਰਿਆ ਤੋਂ ਪੁੱਛ ਪੜਤਾਲ ਚੱਲ ਰਹੀ ਹੈ ਰਮਾਨ ਤੇ ਚੱਲ ਰਹੇ ਨੇ ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸਿਗੇ ਉਹਨਾਂ ਦਾ ਜਲਦੀ ਹੀ ਹੋਰ ਪਰਦਾ ਫਾਸ਼ ਹੋਣ ਦੀ ਵੱਡੇ ਲੈਵਲ ਤੇ ਉਮੀਦ ਹੈ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ ਉਹਦੇ ਉਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ ਬਿਲ ਨਵੇਂ ਬਣਾ ਕੇ ਔਰ ਇਹ ਤੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਉਹਨਾਂ ਨਾਲ ਜਿਹੜੇ ਉਹ ਮਿਲ ਮਿਲਿ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ ਜਿਹੜਾ ਕਿ ਇਹ ਮਤਲਬ ਸਰਕਾਰ ਦੇ ਕਯਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ ਬਿੱਲ ਵੀ ਝਾਲੀ ਦਸਤਾਵੇ ਸਾਰੇ ਝਾਲੀ ਬਣਾ ਕੇ ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੀ ਜਾਂ ਚੋਰੀ ਹੋਈ ਗੱਡੀ ਦੇ ਜਾਂ ਕੋਈ ਗੱਡੀ ਹੋਰ ਯਿੰਦੀ ਕਿਸਟਰ ਕੋਟੇਜ ਹੁੰਦੀਆਂ ਸੀਗੀਆਂ ਉਹ ਹੋਰ ਸਟੇਟ ਛੁਲੇ ਆ ਕੇ ਇਧਰ ਵੇਚ ਦਿੰਦੇ ਸੀਗੇ ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਸੱਜਾ ਸਾਹਮਣੇ ਆ ਰਹੀ ਹੈ ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ ਅਗਲੀ ਪ੍ਰੈਸ ਕਾਨਫਰੰਸ ਤੋਂ ਦੱਸੇਗਾ ਸਰ ਲੱਗਦਾ ਜਾਲੀ ਨੰਬਰ ਲਗਾ ਕੇ ਗੱਡੀਆਂ ਵੇਚੀਆਂ ਜਾਂਦੀ ਸੀ ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ ਵਿੱਚ ਟੈਂਪਰਿੰਗ ਕਰਕੇ ਇੰਜਨ ਚੈਸੀ ਨੰਬਰ ਹੋਰ ਦੱਸਾ ਵੇਜ ਜਾਲੀ ਤੌਰ ਤੇ ਤਿਆਰ ਕਰਕੇ ਇਹੇ ਮਤਲਬ ਮਾਰਕੀਟ ਚ ਗੱਡੀਆਂ ਵੇਚਦੇ ਸੀਗੇ ਇਹ ਤਾਂ ਬੜੀ ਗੇਨ ਕੀਤੀ ਚੁੱਕਾ ਇਹ ਲਗ ਲਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਉਸ ਚੀਜ਼ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ ਸਰ ਇਹਦੇ ਵਿੱਚ ਆ ਕੀ ਦਫਤਰ ਬੜੀ ਇੱਕ ਡਾਇਰੈਕਟ ਹਾਂਜੀ ਆਊਗਾ ਜੀ ਆਣਗੇ ਜਿਉਂ ਵੀ ਵਿੱਚ ਆਉਂਗੇ ਸਰ ਕਿੰਨੀ ਕੀਮਤ ਦੀਆਂ ਗੱਡੀਆਂ ਤੁਸੀਂ ਬੰਦ ਕੀਤੇ ਸਰ ਇਹ ਜਿਵੇਂ ਹੁਣ ਦੇਖੋ ਤੁਹਾਡੀ ਹੈਗੀ ਥਾਰ ਹੀ ਹੈ 14 ਲੱਖ ਦੀ ਹੈ ਹਾਂਜੀ ਕ੍ਰੇਟਾ ਹੈਗੀ ਹੈ ਵੀ 14 ਲੱਖ ਦੀ ਹੈ ਫਿਰ ਕ੍ਰੇਟਾ ਇੱਕ ਹੈਗੀ ਆ ਜਿਹਦੀ ਐਸਓ ਦੀ ਵੈਲਿਊ 7 ਲੱਖ ਪੈ ਰਹੀ ਹੈ ਫਿਰ ਇੱਕ ਵਰਨਾਕਾਰ ਉਹਦੀ 5 ਲੱਖ ਪੈ ਰਹੀ ਹੈ ਫਿਰ ਫੋਰਚਨਰ ਗੱਡੀ ਦੀ ਕੀਮਤ 25-25 ਲੱਖ ਦੀ ਪੈ ਰਹੀ ਹੈ ਸੋ ਕਾਫੀ ਗੱਡੀਆਂ ਲੜੀ ਦੇ ਵਿਚ ਆ ਰਹੀਆਂ ਨੇ ਇੰਸ਼ੋਰੈਂਸ ਸਰ ਵੀ ਐਸ ਜੀ ਨੇ ਅਪਡੇਟ ਅਗੇ ਸਰਟਿਫਿਕੇਟ ਦੇ ਟੋਟਲ ਲਾਸ ਸੱਲੀਆਂ ਲੱਗਣਗੇ ਹਾਂ ਜੀ ਉਹ ਦੱਸਿਆ ਤੁਹਾਨੂੰ ਪਹਿਲਾਂ ਹੀ ਟੋਟਲ ਲਾਸ ਵਾਲੀਆਂ ਹੈਗੀਆਂ ਉਹ ਸੀ ਚੈੱਕ ਕਰ ਰਹੇ ਨੇ ਇੰਚ ਇੰਸ਼ੋਰੈਂਸ ਸਰ ਵੀ ਕੋਈ ਚਾਹ ਵਾਲਾ ਹੋ ਸਕਦਾ ਜੇ ਪਰ ਪੜਤਾਲ ਦੇ ਦੌਰਾਨ ਰਿਮਾਰਕ ਵਗੈਰਾ ਮਿਲੇ ਜੀ ਮਿਲੇ ਜੀ ਰਿਮਾਰਕ ਚੱਲ ਰਿਹਾ ਅੰਡਰ ਰਿਮਾਰਕ ਨੇ ਅੱਜ ਉਹਨਾਂ ਨੂੰ ਪੇਸ਼ ਤੇ ਹੋਰ ਮੰਡਲਾਂ ਦੀ ਕੋਸ਼ਿਸ਼ ਕੀਤੀ ਜਾ ਰਹੀ ਸਾਰੀ ਕੈਡਰੀ ਬਣਾ ਲਈ ਜਿਹੜੇ ਜੀ ਇੱਕ ਠਰਡ ਦੀ ਹੈ 6 ਮੋਗੇ ਜ਼ਿਲ੍ਹੇ ਦੀ ਉਹਨੇ ਆਪਾਂ ਕਿੱਥੇ ਕਿੱਥੋਂ ਬਰਾਮਦ ਕੀਤੀ ਹੈ ਜਰਾ ਇਹਦੀ ਇਹ ਸਾਰੀ ਨਾ ਜੀ ਮੇਰੀ ਇੱਕ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਅਸੀਂ ਸਾਰੀ ਰਿਕਵਰੀ ਪ੍ਰੋਪਰਲੀ ਕਰ ਲਈਏ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਅਸੀਂ ਚਾਹੁੰਦੇ ਵੀ ਪਬਲਿਕਲੀ ਹਲੇ ਉਸ ਤਰੀਕੇ ਨਾਲ ਉਹ ਸਾਡੀ ਤਫ਼ਤੀਸ਼ 'ਚ ਕੋਈ ਫਰਕ ਪਵੇ ਸੋ ਇਸ ਕਰਕੇ ਹੋਣ ਦੇ ਵਾਸਤੇ ਇੰਨੀ ਹੀ ਜਾਣਕਾਰੀ ਤੋਂ ਮੈਂ ਇਹਨਾਂ ਦੋ ਤਰਫਾ ਨਹੀਂ ਨਹੀਂ ਇਹਦੇ ਵਿੱਚ ਤੁਸੀਂ ਮਿਸ ਅੰਡਰਸਟੈਂਡ ਨਾ ਹੋਵੋ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਗੈਂਗ ਹੈ ਇਹਨਾਂ ਦੀ ਕੰਮ ਕਰਨ ਦਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ लॉस ਗੱਡੀ ਹੋ ਗਈ ਉਹ ਇਧਰੋਂ ਆ ਕੇ ਕੋਈ ਹੋਰ ਗੱਡੀ ਲੱਲੀ ਉਹ ਤੇ ਟੈਂਪਰਿੰਗ ਕਰ ਲਈ ਉਹ ਇੰਜਨ ਨੰਬਰ ਚੈਸੀ ਨੰਬਰ ਦਸਤਾਵੇਜ਼ ਨਵੇਂ ਤਿਆਰ ਕਰਾ ਲਏ ਇਸ ਤਰੀਕੇ ਨਾਲ ਇਹ ਕੰਮ ਕਰ ਰਹੇ ਸੀ ਸਰ ਇਹ ਗੈਂਗ ਦਾ ਕੋਈ ਨਾਮ ਹੈ ਨਹੀਂ ਨਹੀਂ ਗੈਂਗ ਦਾ ਕੋਈ ਨਾਮ ਨਹੀਂ ਮਤਲਬ ਜਿਵੇਂ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ ਉਹਨਾਂ ਨੇ ਮਤਲਬ ਆਪਣਾ ਤਾਂ ਸ਼ੁਰੂ ਕਰ ਲਿਆ ਜੀ ਇੱਕ ਗੱਡੀਆਂ ਜੀ ਲੁੱਟ ਖੋ ਕਰਦੇ ਸੀ ਤੇ ਲੁੱਟਖੋ ਨਹੀਂ ਜੀ ਚੋਰੀ ਕਰਦੇ ਸੀ ਜਾਂ ਕੋਈ ਹੋਰ ਸੀ ਲੁੱਟਖੋ ਨਹੀਂ ਜੀ ਮੈਂ ਤੁਹਾਨੂੰ ਦੁਬਾਰਾ ਤੋਂ ਸਮਝਾਉਣਾ ਸਰ ਜੀ ਬਿਲਕੁਲ ਬਿਲਕੁਲ ਤੁਸੀਂ ਠੀਕ ਕਿਹਾ ਕਿਉਂਕਿ ਇਸੀ ਤਫਤੀਸ਼ ਕਾਫੀ ਲੰਬੀ ਚੋੜੀ ਚੱਲਨੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ ਚਾਂਸ ਸਰ ਜਿਹੜੇ ਪੀਟਨ ਇੰਟੀਰੀਅਰ ਦਾ ਜਿਹੜਾ ਜੀ ਇਹ ਹੁਣ ਸੰਤੁਪਤੀਸ਼ ਕਰਕੇ ਅਗਲੀ ਤਫਤੀਸ਼ ਤੋਂ ਸਰ ਮੈਨੂੰ ਲੱਗਿਆ ਮੈਂ ਪਹਿਲੇ ਕੜੀ ਹੈ ਡਿਊਟੀ ਹੋਵੇ ਤਫਤੀਸ਼ ਜੀ ਅਗਲੀ ਇਨਰ ਚ ਹੁਣ ਪੜਤਾਲ ਦੇ ਵਿੱਚ ਆ ਰਹੇ ਨੇ ਸਾਹਮਣੇ ਵੀ ਪਹਿਲਾਂ ਵੀ ਇਹਨਾਂ ਦੇ ਉੱਤੇ ਕੇਸ ਰਿਸਟਰਡ ਹੈਗੇ ਠੀਕ ਹੈ